ਜੱਟ ਦੇ ਜ਼ਮੀਨ ਚੱਲੀ ਜਾਂਦੀ ਹੈ। ਆਹ ਸਾਹਮਣੇ ਇੱਕ ਪਾਸੇ ਕਹਿੰਦੇ ਜੱਗੂ ਸ਼ੀਲੂ ਨੂੰ ਕਬੱਡੀ ਪਾਉਣੀ ਪੈ ਗਈ। ਪਹਿਲਾਂ ਪ੍ਰਤਾਪ ਨੇ, ਫੇਰ ਕਹਿੰਦੇ ਜੱਗੂ ਨੇ, ਹੁਣ।
ਹਾਂਜੀ ਪੰਜਾਬੀਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਸੋ ਆਓ ਦੋਸਤੋ, ਆਪਾਂ ਦੇਖੀਏ ਅੱਜ ਕਿੱਥੇ ਕਿੱਥੇ ਕਬੱਡੀ ਦੇ ਮੈਚ ਕਰਵਾਏ ਜਾਣਗੇ। ਸਭ ਤੋਂ ਪਹਿਲਾਂ ਦੋਸਤੋ, ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਕਾਹਰੀ ਸਾਹਰੀ ਵਿਖੇ, ਜ਼ਿਲ੍ਹਾ ਹੁਸ਼ਿਆਰਪੁਰ। ਇੱਥੇ ਅੱਜ 32 ਕਿਲੋ, 45 ਕਿਲੋ ਅਤੇ 55 ਕਿਲੋ ਦੇ ਮੈਚ ਕਰਵਾਏ ਜਾਣਗੇ। ਇਹ ਸਾਰੇ ਮੇਰੇ ਖਿਆਲ ਦੇ ਵਿੱਚ ਨਿਰੋਲ ਮੈਚ ਹੋਣਗੇ। 32 ਕਿਲੋ ਦੇ ਲਈ ਪਹਿਲਾ ਇਨਾਮ ਸੀ 4000, ਦੂਜਾ ਇਨਾਮ 3000। 45 ਕਿਲੋ ਦੇ ਲਈ ਪਹਿਲਾ ਇਨਾਮ ਸੀ 5000, ਦੂਜਾ ਇਨਾਮ 4000 ਤੇ ਉੱਥੇ ਹੀ 55 ਕਿਲੋ ਦੇ ਲਈ ਪਹਿਲਾ ਇਨਾਮ ਸੀ 6000 ਤੇ ਦੂਜਾ ਇਨਾਮ ਤੇ 5000 ਰੁਪਇਆ ਰੱਖਿਆ ਗਿਆ ਹੈ। ਬਾਕੀ ਦੋਸਤੋ, ਕੱਲ੍ਹ ਨੂੰ ਵੀ ਮੈਚ ਹੋਣਗੇ ਇੱਥੇ, ਪਰਸੋਂ ਨੂੰ ਵੀ ਮੈਚ ਹੋਣਗੇ ਤੇ 1 ਤਰੀਕ ਨੂੰ ਵੀ ਮੈਚ ਹੋਣਗੇ। ਉਸ ਤੋਂ ਅੱਗੇ ਬਾਈ ਜੀ, ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਬਾਹਮਣ ਵਾਲਾ, ਡੋਡਾਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ। ਇੱਥੇ ਅੱਜ 45 ਕਿਲੋ ਦੇ ਮੈਚ ਕਰਵਾਏ ਜਾਣਗੇ। 45 ਕਿਲੋ ਦੇ ਲਈ ਪਹਿਲਾ ਇਨਾਮ ਤੇ 5000 ਤੇ ਦੂਜਾ ਇਨਾਮ ਤੇ 3500 ਰੁਪਇਆ ਰੱਖਿਆ ਗਿਆ ਹੈ। ਕੱਲ੍ਹ ਨੂੰ ਇੱਥੇ 55 ਕਿਲੋ ਦੇ ਮੈਚ ਹੋਣਗੇ। ਉਸ ਤੋਂ ਅੱਗੇ ਦੋਸਤੋ, ਅੱਜ ਇੱਕ ਵਧੀਆ ਕਬੱਡੀ ਦਾ ਸ਼ੋਅ ਮੈਚ ਹੋਵੇਗਾ, ਜੋ ਕਿ ਅੱਜ ਪਿੰਡ ਦੁਧਰਾਏ ਵਿਖੇ ਕਰਵਾਇਆ ਜਾਵੇਗਾ। ਇੱਥੇ ਦੋਸਤੋ, ਅੱਜ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਨੜਾਂ ਵਾਲੀ ਅਤੇ ਬਾਬਾ ਬੁੱਢਾ ਸਾਹਿਬ ਜੀ ਕਬੱਡੀ ਕਲੱਬ ਰਮਦਾਸ ਦੀਆਂ ਟੀਮਾਂ ਖੇਡਣਗੀਆਂ। ਬਾਕੀ ਦੋਸਤੋ, ਲਾਈਵ ਇਹਨਾਂ ਦਾ ਮੌਕੇ ਤੇ ਪਤਾ ਚੱਲੇਗਾ, ਕਿਉਂਕਿ ਇਹਨਾਂ ਨੇ ਕਿਤੇ ਮੈਂਸ਼ਨ ਕੀਤਾ ਨਹੀਂ। ਤੇ ਬਾਕੀ ਦੋਸਤੋ, ਇਹ ਸੀ ਅੱਜ ਹੋਣ ਵਾਲੇ ਕਬੱਡੀ ਦੇ ਮੈਚ। ਬਾਕੀ ਵੱਡਾ ਕਬੱਡੀ ਕੱਪ ਅੱਜ ਕਿਤੇ ਹੈ ਨਹੀਂ। ਬਾਕੀ ਦੋਸਤੋ, ਇਦਾਂ ਹੀ ਹੋਰ ਆਉਣ ਵਾਲੇ ਕਬੱਡੀ ਕੱਪਾਂ ਦੀ ਜਾਣਕਾਰੀ ਦੇ ਲਈ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤੋਂ ਇਲਾਵਾ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।